ਗੋਬਿੰਦਪਾਲ, ਹੁਣ ਮੈਂ ਤੈਨੂੰ ਕੀ ਦੱਸਾਂ, ਤਰਸ ਤੇ ਬੜਾ ਮੈਨੂੰ ਆਉਂਦਾ ਈ ਉਹ ਕੁੜੀ ਵੱਲ ਵੀ ਵੇਖ ਵੇਖ ਕੇ ਵੀ। ਤੇ ਦੂਜੀ ਗੱਲ, ਤੈਨੂੰ ਤੂੰ ਘਰ ਦੇ ਵਿੱਚ ਜਠਾਣੀ ਤੇਰੀ ਤੇਰੇ ਨਾਲ ਹੰਢੀ ਵਰਤੀ ਤੇ ਤੂੰ ਕਿੱਥੇ ਕੁੜੀ ਨੂੰ ਫਸਾਤਾ ਲਿਆ ਕੇ। ਦੂਜੀ ਗੱਲ ਇਹ, ਉਹ ਮੁੰਡਾ ਵੇਖ ਹੀ ਲਈ ਨਾ, ਨਸ਼ੇ ਪੱਤੇ ਤੇ ਕਿਤੇ ਵਾਧੂ ਕਰਦਾ ਸੀ, ਤੇ ਤੂੰ ਫੇਰ ਉਹ ਕੁੜੀ ਨੂੰ ਫੇਰ ਫਸਾਤਾ ਵਿਚਾਰੀ ਨੂੰ। ਇੱਕ ਥਾਂ ਤੇ ਉਹਦੇ ਨਾਲ ਧੱਕਾ ਹੋ ਗਿਆ, ਦੂਜੇ ਥਾਂ ਤੂੰ ਫੇਰ ਕਰਾਤਾ। ਹੁਣ
ਭੈਣ ਜੀ ਕੀ ਆਂਦੇ ਹੁੰਦੇ ਵੀ ਟੱਕੀ ਰਿੱਝੇ ਤੇ ਕੋਈ ਨਾ ਬੁੱਝੇ, ਤੇ ਹੁਣ ਇਹ ਤੇ ਮੈਨੂੰ ਪਤਾ ਵਾ ਨਾ ਜੋ ਵਾ, ਹੁਣ ਮੈਂ ਕੀ ਦੱਸਾਂ ਤੁਹਾਨੂੰ।
ਤੇ ਹੁਣ ਤੇ ਭੁਗਤਣੀਆਂ ਤਾਂ ਤੈਨੂੰ ਪੈਣੀਆਂ ਨੇ।
ਮੈਂ ਹੁਣ ਇਹ ਨਹੀਂ ਭੁਗਤਣ ਵਾਲੀ ਨਹੀਂ ਹੁਣ ਗੱਲ ਕੋਈ ਵਿੱਚ ਰਹਿ ਗਈ।
ਹਾਂ,
ਜੇ ਉਹ ਉਦਾਂ ਦੀ ਨਾ ਗਾੜੀ, ਅਸੀਂ ਵੀ ਉਦਾਂ ਦੇ ਹੋ ਜਾਣਾ ਵਾ। ਕੁੜੀ ਨੂੰ ਕਿਹਾ ਵੀ ਡਟ ਕੇ ਰਹੋ ਤੇ ਜਿੱਦਾਂ ਹੁਣ ਕਰਦੀ ਉਦਾਂ ਹੀ ਕਰ। ਹੁਣ ਸਿਰ- ਸਿਰੋਂ ਪਾਣੀ ਲੰਘ ਗਿਆ ਵਾ।
ਲੰਘ ਤੇ ਗਿਆ ਵਾ ਅੜੀਏ, ਫੇਰ ਸਾਨੂੰ ਤੇਰੇ ਗੁਆਂਢ- ਗਲੀ ਗੁਆਂਢ ਦਾ ਤਰਸ ਵੀ ਆਉਂਦਾ ਵਾ। ਉਹਨੂੰ ਵੀ ਮੈਂ ਸਮਝਾਇਆ ਸੀ ਨਾ ਕਰ ਨਾ ਕਰ, ਉਹ ਵੀ ਨਹੀਂ ਆਖੇ ਲੱਗੀ। ਤੇ ਜੇ ਕਰ ਹੀ ਲਿਆ ਵਾ ਤੇ ਸ਼ੁਕਰ ਕਰੋ ਉਹਨੂੰ ਹੁਣ ਚੱਜ ਨਾਲ ਰੱਖੋ। ਮੁੰਡੇ ਦਾ ਵੀ ਪਤਾ ਤੁਹਾਨੂੰ, ਉਹਦਾ ਤੇ ਕਿਤੇ ਹੋਣਾ ਹੀ ਨਹੀਂ। ਸ਼ੁਕਰ ਕਰੋ ਤੁਹਾਨੂੰ ਉਹੋ ਜਿਹੀ ਕੁੜੀ ਮਿਲ ਗਈ ਆ ਕੰਮ ਕਾਰ ਵਾਲੀ।
ਇਹ ਤਾਂ ਤੁਸੀਂ ਕਹਿਣ ਦੇ ਨਾ ਵੀ ਹੋਣਾ ਨਹੀਂ ਆ, ਤੇ ਜਾਂ ਮੈਨੂੰ ਪਤਾ ਸੀ ਤੇ ਮਾਂ ਤੇ ਕਿਤੇ ਵਾਹ ਨੂੰ ਤਲਵਾਰਾਂ ਮਾਰਦੀ, ਤੇ ਕੀ ਕਰੀਏ ਹੁਣ? ਕੌਣ ਸਮਝਾਵੇ? ਤੁਸੀਂ ਸਮਝਾਇਆ ਕਰੋ ਮਾੜਾ ਮੋਟਾ ਜਾ ਕੇ ਵੀ ਇਦਾਂ ਨਾ ਕਰ, ਕਿਹੜੀ ਕੁੜੀ ਕਾਣੀ ਐ ਤੇ ਲੰਗੀ ਜਿਹੜੀ ਵੀ ਇਹਨੂੰ ਪਸੰਦ ਨਹੀਂ ਆ।
ਮੈਂ ਤੇ ਉਹਨੂੰ ਉਦਣ ਵੀ ਜਾ ਕੇ ਕਹਿਤਾ ਸੀ ਵੀ ਕੁੜੀ ਨੇ ਕਪੀ ਖਪੀ ਤਪੀ ਨੇ ਚੂੜਾ ਲਾਇਆ ਵਾ, ਸਗਨਾਂ ਦਾ ਚੂੜਾ ਹੱਥਾਂ 'ਚ ਪਵਾ।
ਹਾਂ।
ਉਹ ਆਂਦੀ ਲੱਥ ਗਿਆ, ਇੱਕ ਵਾਰੀ ਲੱਥ ਗਿਆ, ਦੂਜੀ ਵਾਰੀ ਨਹੀਂ ਪਾਉਣਾ।
ਤੇ
ਮੈਂ ਕਿਹਾ ਹਾਏ ਹਾਏ ਕਿ ਆ ਆ ਕਿੱਧਰ ਦੀ ਤੇਰੀ ਗੱਲ ਹੋ ਗਈ, ਸਿਆਣੀ ਬਿਆਣੀ ਤੂੰ ਹੈਗੀ ਆ, ਕੱਲ ਤੇਰੇ ਮੁੰਡੇ ਦਾ ਜੇ ਵਿਆਹ ਹੋਇਆ, ਅੱਜ ਲੰਡੀ ਚੂੜੇ ਤੋਂ ਤੁਰੀ ਫਿਰੇ ਵਿਚਾਰੀ, ਤੇ ਲੋਕਾਂ ਨੇ ਗੱਲਾਂ ਨਹੀਂ ਕਰਨੀਆਂ।
ਹੂੰ ਹੁਣ ਕੀ ਕਰੀਏ? ਹੁਣ ਸੋਚ ਵਾ ਨਾ ਸਿਆਣੇ ਬਿਆਣੇ ਨੂੰ। ਹੁਣ ਮੈਂ ਕਹਿੰਦੀ ਚੰਗਾ ਥੋੜਾ ਲੱਗਦੀ, ਮੈਂ ਤੇ ਸਿਰ ਦਿੰਦੀ ਗਈ, ਉਹ ਚੜ ਗਈ ਆ ਭੂਏ ਵੀ ਇਹ ਹੁਣ ਗੋਬਿੰਦਪਾਲ ਵਰਗੇ ਸਾਰੇ ਹੀ ਆ ਘਰੇ। ਪਰ ਏਦਾਂ ਨਹੀਂ ਟਾਈਮ ਨਿਕਲਦਾ, ਨੌਵਾਂ ਧੀਆਂ ਦਾ ਹੋਰ ਰਿਸ਼ਤੇ ਥਾਂ ਹੁੰਦੇ ਆ।
ਹੁਣ ਕੀ, ਚਲੋ ਤੈਨੂੰ ਵੀ ਪਹਿਲਾਂ ਇੰਨੇ ਨੇ ਇੱਧਰ ਘਲਾਤਾ, ਚਲੋ ਸਾਨੂੰ ਤੇ ਸੁੱਖ ਹੋ ਗਿਆ, ਸਾਡੇ ਗੁਆਂਢ ਆ ਗਈ ਹੈਨਾ। ਦੂਜੀ ਗੱਲ ਇਹ ਹੋ ਗਈ ਵੀ ਹੁਣ ਤੂੰ ਵੀ ਇੱਕ ਵਿਹੜੇ ਦੇ ਵਿੱਚ ਹੋਵੇਂ, ਇੱਕ ਉਹਨੂੰ ਵੀ ਸਮਝਾਏ ਤੇ ਉਹਨੂੰ ਵੀ ਸਮਝਾਏ, ਸਮਝਾਉਣਾ ਕਿਹਨੂੰ ਆ ਹੁਣ ਤੂੰ?
ਹਾਂਜੀ
ਹੁਣ ਕੰਧ ਓਲੇ ਪ੍ਰਦੇਸ਼, ਜੇ ਕੋਈ ਜਾਊਗਾ ਤੇ ਜਾ ਕੇ ਵੇਖੂਗਾ ਤੇ ਫੇਰ ਹੀ ਪਤਾ ਲੱਗਣਾ।
ਹਾਂਜੀ
ਦੂਸਰੀ ਗੱਲ ਇਹ ਆ ਵੀ ਸਾਨੂੰ ਤੇ ਤਰਸ ਕੁੜੀ ਦਾ ਵੀ ਬੜਾ ਹੀ ਆਉਂਦਾ। ਉਧਰ ਰੋਣ ਖੱਪਣ ਡਈ ਸੀ ਤੇ ਮੈਂ ਫੇਰ ਵੀ ਜਾ ਕੇ ਉਹਨੂੰ ਪੁੱਛ ਆਈ ਆ, ਮੈਂ ਕਿਹਾ ਕੀ ਕੀਤਾ ਈ ਕੁੜੀ ਨੂੰ?
ਹਾਂਜੀ
ਮੰਨੀ ਕੱਖ ਨਹੀਂ, ਕੱਖ ਨਹੀਂ ਮੰਨੀ ਮੇਰੇ ਗਾੜੀ, ਭਾਵੇਂ ਮੈਂ ਤੇਰੇ ਤੋਂ ਚੋਰੀ ਗਈ ਜਾ ਕੇ ਪਤਾ ਕਰਕੇ ਆਈ, ਉਹ ਨਹੀਂ ਮੰਨੀ।
ਹੂੰ
ਉਹ ਕੁੜੀ ਦਾ ਕਸੂਰ ਹੀ ਵੀ ਨਹੀਂ ਇੰਨਾ ਕੱਢਦੀ ਆ, ਨਹੀਂ ਕੁੜੀ ਦਾ ਕਸੂਰ ਵਾ। ਮੈਂ ਕੂੜਾ ਕੱਢਣ ਡਈ, ਮੈਂ ਝਾੜੂ ਫੇਰਨ ਡਈ, ਮੈਂ ਐਂ ਕਿਹਾ, ਮੈਂ ਔਂ ਕਿਹਾ, ਮੁੜ ਕੇ ਆਂਦੀ ਏ ਰੋਂਦੀ ਰੋਂਦੀ ਘਰ ਨੂੰ ਦੌੜ ਗਈ। ਉਧਰ ਉਹਦੀ ਭਰਜਾਈ ਆ ਗਈ, ਫਿਰ ਉਧਰ ਦੌੜ ਗਈਆਂ। ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਿਹੜੀਆਂ ਉਹ ਵਲ ਵਲੇਵੇਂ ਦੀਆਂ ਗੱਲਾਂ ਕਰਦੀ ਆ।
ਏਦਾਂ ਕਰਦੀ, ਕੀ ਕਹਿਣਾ ਹੁਣ ਅਸੀਂ? ਅਸੀਂ ਤਾਂ ਕੁਛ ਕਹਿਣ ਜੋਗੇ ਵੀ ਨਹੀਂ ਹੁਣ। ਕੁੜੀ ਨੂੰ ਕਿਹਾ ਤੂੰ ਹੀ ਆ ਹੁਣ ਸਿਰ ਤੇ ਚੜ ਕੇ ਰਹਿਣਾ, ਇਹਨੇ ਤਾਂ ਹੁਣ ਕੱਢ ਦੇਣਾ ਗੁੱਤੋਂ ਫੜ ਕੇ। ਉਹਨੇ ਤਾਂ ਆਂਦੀ ਮੈਂ ਮੈਂ ਤੈਨੂੰ ਬੂਹਾ ਬਾਹਰ ਕੱਢ ਦੇਣਾ। ਕੁੜੀ ਤੇ ਆਪ ਸਾਰੀਆਂ ਗੱਲਾਂ ਦੱਸਦੀ। ਹੁਣ ਇਹ ਥੋੜਾ ਵੀ ਹੁਣ ਮਰਵਾ ਦੇਣੀ ਮੈਂ ਇੱਥੇ ਲਿਆ ਕੇ।
ਨਾ ਅੜੀਏ, ਇਹ ਕੰਮ ਨਾ ਕਰਿਓ, ਪਤਾ ਵਾ ਮੈਨੂੰ।
ਕੰਮ ਕਿਤੇ ਸਾਰਾ ਲਈ ਫਿਰਦੀ, ਰੋਟੀ ਪਾਣੀ ਮੰਜੇ ਤੇ ਦਿੰਦੀ ਇਹਨੂੰ।
ਤੇ ਜੋਬਨ ਨੂੰ ਨਹੀਂ ਚਾਹੀਦਾ ਕਿ ਹੁਣ ਤੂੰ ਆ- ਅਜੇ ਦਿਨ ਕਿਹੜੇ ਆ ਤੇ ਤੂੰ ਇੰਨੀ ਡੱਫਣ ਵੀ ਡੈ ਪਿਆ ਪਿਆਲੀਆਂ।
ਆਹੇ ਉਹ ਤੇ ਅਸੀਂ ਅੱਗੇ ਆਨੇ ਆ ਵੀ ਕੋਈ ਟਾਈਮ ਤੇ ਕੱਢ ਲੈਂਦਾ, ਅਜੇ ਤੇ ਚਾਰ ਦਿਨ ਨਹੀਂ ਹੋਏ, ਕੋਈ ਟਾਈਮ ਨਹੀਂ ਉਹਨੇ ਮੁੰਡੇ ਨੇ ਕੱਢਿਆ, ਉਹਨੇ ਵੇਲਾ ਵੀ ਨਹੀਂ ਵੇਖਿਆ ਵੀ ਸ਼ੁਕਰ ਹੋਇਆ ਮੇਰੇ ਘਰ ਇਹੋ ਜਿਹੀ ਕੁੜੀ ਆ ਗਈ ਆ ਕੰਮ ਧੰਦੇ ਵਾਲੀ, ਬੜਾ ਕੰਮ ਕਰਦੀ ਹੈ ਵੇਖਣ ਨੂੰ ਤੇ ਕੁੜੀ।
ਹਾਂਜੀ। ਓਦਾਂ ਨਾ ਭੈਣ ਜੀ ਤੁਸੀਂ ਸਮਝਾਇਓ, ਸਮਝਾਉਂਦੇ ਰਿਹਾ ਕਰੋ, ਇਹੋ ਜਿਹੀ ਨੂੰ ਖਾਨੇ 'ਚ ਗੱਲ ਪਾਉਂਦੇ ਰਿਹਾ ਕਰੋ ਵੀ ਨਹੀਂ ਏਦਾਂ ਨਹੀਂ ਏਦਾਂ ਕਰ।
ਹਾਂ ਸਮਝਾਉਣਾ ਕੀ ਆ, ਮੈਂ ਉਦਣ ਜਾ ਕੇ ਤੇ ਹੋ ਕੇ ਆਈ ਹਾਂ, ਮੈਂ ਕਿਹਾ ਕੁੜੀ ਬੁੱਕੀ ਬੁੱਕੀ ਰੋਣ ਡਈ ਆ, ਕੀ ਕੀਤਾ ਈ ਉਹਨੂੰ?
ਹੂੰ।
ਉਹ ਮੰਨੀ ਤੱਕ ਨਹੀਂ ਮੇਰੇ ਨਾਲ, ਮੇਰੇ ਨਾਲ ਨਹੀਂ ਕੋਈ ਮੰਨ ਕੇ ਉਹਨੇ ਗੱਲ ਹੀ ਨਹੀਂ ਦੱਸੀ ਮੈਨੂੰ ਢਿੱਡ ਦੀ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ, ਇਹੋ ਹੀ ਲੱਲ ਪੱਲ ਕਰ ਕੁਰ ਕੇ ਗੋਲ ਮੋਲ ਗੱਲਾਂ ਕਰ ਛੱਡਦੀ ਆ।
ਭੈਣ ਜੀ ਤੁਸੀਂ ਤਾਂ ਗਾਂਹ ਹੀ ਨਹੀਂ ਉਦਣ ਇੱਥੇ ਆਏ, ਕੁੜੀ ਦੇ ਵੇਖਣਾ ਕਿੱਦਾਂ ਮਾਰ ਮਾਰ ਇੱਥੇ ਨੀਲ ਪਾਏ ਹੱਥਾਂ ਪੈਰਾਂ ਤੇ। ਮੈਨੂੰ ਕਿਹੜੀ ਵੀ ਇਹ ਭੈਣ ਜੀ ਦੁੱਪਰ ਆ ਰਹੀ ਸੀ, ਉਦੋਂ ਮੁੰਡਾ ਵੀ ਤਰਲੇ ਕੱਢਦਾ ਸੀ ਵੀ ਨਹੀਂ ਚਾਚੀ ਰਿਸ਼ਤਾ ਮੈਨੂੰ ਕਰਾ ਹੀ ਕਰਾ, ਜੇ ਮੈਂ ਕਰਵਾ ਹੀ ਦਿੱਤਾ ਬੁਰਿਆਂ ਪਾਪਾਂ ਨੂੰ, ਹੁਣ ਉਧਰ ਮੇਰੀ ਭੈਣ ਵਾ ਤੇ ਇਹ ਚੱਲ ਪੁੱਤਾਂ ਵਾਂਗੂ ਹੀ ਆ। ਤੇ ਹੁਣ ਕਿੰਨੀਆਂ ਗੱਲਾਂ ਉਹ ਇੱਧਰ ਉੱਧਰ ਦੀਆਂ ਹੋ ਗਈਆਂ, ਬੰਦਾ ਫਿੱਕ ਪੈਂਦਾ ਏਦਾਂ।
ਨਹੀਂ ਅਸੀਂ ਤੇ ਬੰਬੀ ਤੇ ਵਹਿੰਦੇ ਰਹਿੰਦੇ ਹਾਂ, ਕਦੇ ਕੁਛ ਖਾਂਦਾ ਕਦੇ ਕੁਛ ਖਾਂਦਾ, ਕੰਮ ਨੇ ਸਵਾਹ ਕਰਨਾ ਸੀ।
ਖਾਂਦਾ ਨਹੀਂ ਭੈਣ ਜੀ, ਖ- ਪੀਂਦਾ ਵੀ, ਪੀਣ ਨੂੰ ਤੇ ਹੈ, ਖਾਂਦਾ ਤੇ ਨਾਲ ਉਹ ਜ਼ਿਆਦਾ ਵਾ, ਉਹ ਤੇ ਸਾਨੂੰ ਹੁਣ ਪਤਾ ਲੱਗਾ ਤੇ ਉਹ ਐਂ ਹੀ ਕਰ ਛੜਿਆ ਅਸੀਂ ਤੇ।
ਹਾਂ ਨਹੀਂ ਹੀ ਕਰਨਾ ਚਾਹੀਦਾ ਤੈਨੂੰ, ਤੈਨੂੰ ਪਤਾ ਤੇ ਹੈਗਾ ਸੀ ਦੁਖੀ ਤਾਂ ਅੱਗੇ ਕੁੜੀ ਉਹ ਆਈ ਆ ਤੇ ਫਿਰ ਫੇਰ ਤੂੰ ਦੁੱਖ ਵਾਲੇ ਥਾਂ ਹੀ ਪਾ ਛੱਡੀ, ਤੂੰ ਚੱਜ ਦਾ ਥਾਂ ਹੀ ਨਾ ਵੇਖਿਆ।
ਟੱਕੀ ਰਿੱਝੇ ਤੇ ਕੋਈ ਨਾ ਬੁੱਝੇ ਭੈਣ ਜੀ, ਤੈਨੂੰ ਕੀ ਪਤਾ ਈ।
ਪਤਾ ਕੀ ਹੈਗਾ, ਪਤਾ ਤੇ ਤੈਨੂੰ ਵੀ ਵਿੱਚ ਹੀ, ਅਸੀਂ ਤੇ ਆਂਢ ਗੁਆਂਢ ਸਾਨੂੰ ਪਤਾ ਸੀ ਪਿਆ ਮੁੰਡੇ ਦਾ ਤਾਂ ਹੀ ਤੇ ਰਿਸ਼ਤਾ ਨਹੀਂ ਹੁੰਦਾ। ਕੌਣ ਨਹੀਂ ਤੇ ਕਰਦਾ ਦਵਾਜੂ ਕਰਦਾ ਨਾ।
ਹੁਣ ਜੇ ਸਾਡੇ ਮੁੰਡੇ ਨੂੰ ਉੱਥੇ ਪਿੰਦਰ ਨੂੰ ਪਤਾ ਲੱਗੇ ਤੇ ਉਹਨੂੰ ਛੱਡੇ ਆਣ ਕੇ, ਇਹੋ ਜਿਹੇ ਨੂੰ ਵੀ ਤੂੰ ਆਹ ਇਦਾਂ ਦਾ ਹੀ ਤੈਨੂੰ ਲੱਭ ਕੇ ਤੇ ਫੇਰ ਅਸੀਂ ਕੁੜੀ ਲਾਈ ਤੇਰੇ ਲੜ।
ਉਹਨੇ ਉਹਨੇ ਉਹਨਾਂ ਨੂੰ ਨਹੀਂ ਆਖਣਾ, ਉਹਨੇ ਤੈਨੂੰ ਆਖਣਾ ਵਾ।
ਨਹੀਂ ਮੈਨੂੰ ਨਹੀਂ ਆਖਣਾ, ਇਦਾਂ ਦੇ ਵੀ ਨਹੀਂ ਹੈਗੇ ਬੇਵਕੂਫ ਮੇਰੇ।
ਤੂੰ ਹੀ ਤੂੰ ਹੀ ਨਾ ਨਾ ਫਸਾਇਆ ਤੂੰ ਉਹਨਾਂ ਨੂੰ, ਤੂੰ ਘਰ ਦੇ ਵਿੱਚ ਨਾ ਤੂੰ ਫਸਾਇਆ, ਅਸੀਂ ਤੇ ਤੈਨੂੰ ਆਖਾਂਗੇ ਵੀ ਫਸਾਇਆ ਵਾ।
ਹਾਏ ਮੈਂ ਨਹੀਂ ਫਸਾਇਆ ਭੈਣ ਜੀ, ਮੈਂ ਕਿਹਦੇ ਨਾਲ ਢਿੱਡ ਫੋਲਾਂ ਹੁਣ, ਮੈਂ ਕੀ ਦੱਸਾਂ ਤੁਹਾਨੂੰ।
ਅਸੀਂ ਤੇ ਤੁਹਾਨੂੰ ਆਖਿਆ ਸੀ ਵੀ ਨਾ ਕਰੋ, ਉਹ ਕੁੜੀ ਚੰਗੀ ਭਲੀ ਨੂੰ ਨਾ ਫਸਾਓ, ਤੇ ਤੁਸੀਂ ਫਸਾਉਣੋਂ ਫੇਰ ਨਹੀਂ ਹਟੀਆਂ।
ਦਵਿੰਦਰ,
ਦੱਸੋ।
ਇਦਾਂ ਕਰ, ਅਹ ਨਿੰਬੂ ਪਾਣੀ ਬਣਾ।
ਨਿੰਬੂ ਪਾਣੀ ਕਾਹਨੂੰ? ਤੈਨੂੰ ਗੋਲੀ ਵਾਲਾ ਬੱਤਾ ਨਾ ਪਿਆਦਾ ਮੈਂ?
ਇਹ ਕਿੱਦਾਂ ਬੋਲਦੀ ਉੱਚੀ ਆਵਾਜ਼ ਚ?
ਮੈਂ ਹੁਣ ਏਦਾਂ ਹੀ ਬੋਲਣਾ ਵਾ। ਆ ਜਿਹੜਾ ਤਾਂ ਮੇਰੇ ਤੇ ਹੱਥ ਚੁੱਕ ਕੇ ਗਲਤੀ ਕੀਤੀ ਨਾ, ਇਹ ਬਹੁਤ ਵੱਡੀ ਗਲਤੀ ਕੀਤੀ ਆ। ਮੈਨੂੰ ਤੇ ਹੁਣ ਹੀ ਪਤਾ ਲੱਗਾ ਤੇਰੀਆਂ ਕਰਤੂਤਾਂ ਦਾ। ਇੱਕ ਮਾਂ ਦੇ ਪਿੱਛੇ ਲੱਗ ਕੇ ਜਨਾਨੀ ਦੇ ਹੱਥ ਚੁੱਕਿਆ। ਐ ਦੂੰਗਾ ਕਿਤੇ ਮੇਰੇ ਤੇ ਹੱਥ ਚੁੱਕ ਲਿਆ ਨਾ ਤੇ ਸਿੱਧੀ ਥਾਣੇ ਜਾਊਂਗੀ, ਜਾ ਕੇ ਉਹਨਾਂ ਨੂੰ ਕੁੱਟ ਮਾਰਦਾ ਜ- ਪਰਚਾ ਦਰਜ ਕਰਾ ਕੇ ਨਾ ਤਾਂ ਤੁਹਾਨੂੰ ਅੰਦਰ ਕਰਾਉਂ, ਵੇਖੀ।
ਨਹੀਂ, ਤੂੰ ਕਿੱਦਾਂ ਬੋਲਦੀ ਮੇਰੀ ਮੰਮਾ ਨਾਲ? ਮਾਂ ਹੀ ਆ।
ਮਾਂ ਨਾ ਮਾਂ ਮਾਂ ਬੋਲਣੇ ਨਾ ਕਰਤੂਤਾਂ ਮਾਂ ਨੂੰ ਤੇ ਜੇ ਮੈਂ ਮਹਿਲਾ ਮੰਡਲ ਦੇ ਚਣੇ ਚਬਾਉਣੇ ਵੇਖੀ ਹਾਂ, ਮਹਿਲਾ ਮੰਡਲ 'ਚ ਕੇਸ ਨਾ ਨਾ ਕੀਤਾ ਤੇ ਮੇਰਾ ਨਾਮ ਹੀ ਦਵਿੰਦਰ ਨਹੀਂ। ਤੁਸੀਂ ਭੋਲੀ ਨਾ ਸਮਝਿਓ, ਮੈਂ ਬਥੇਰੇ ਤੁਹਾਡੇ ਗੜੀ ਜੀ ਜੀ ਕਰਕੇ ਵੇਖ ਲਿਆ, ਪਰ ਹੁਣ ਦਵਿੰਦਰ ਨੇ ਚੁੱਪ ਨਹੀਂ ਜੇ ਰਹਿਣਾ, ਮੈਂ ਦੱਸ ਦਿੰਨੀ ਆ।
ਨਹੀਂ, ਮੇਰੀ ਗੱਲ ਸੁਣ, ਉਹ ਆਪਣੇ ਥਾਂ ਸਹੀ ਆ, ਬੋਲਦੀ ਕੋਈ ਗੱਲ ਨਹੀਂ।
ਮੇਰੀ ਭਰਜਾਈ ਦੇ ਸਾਹਮਣੇ ਕੱਢ ਕੇ ਤੁਸੀਂ ਮੇਰਾ ਜਲੂਸ ਰੱਖਤਾ, ਕੀ ਸੋਚਦੀ ਹੋਊਗੀ ਵੀ ਮੇਰੀ ਨਨਾਣ ਇਦਾਂ ਟਾਈਮ ਪਾਸ ਨਹੀਂ ਕਰਨ।
ਨਹੀਂ, ਜਿਹੜੀ ਤੂੰ ਕਰਤੂਤਾ ਕਰਦੀ ਫਿਰਦੀ ਉਹ ਨਹੀਂ ਪਤਾ।
ਮੈਂ ਇਦਾਂ ਕਰਨੀ ਆ ਤੇ ਮੇਰੀ ਸੁਣ ਲੈ ਗੱਲ, ਕੰਨ ਖੋਲ ਕੇ ਗੱਲ, ਜੇ ਅੱਜ ਤੋਂ ਬਾਅਦ ਘਰ ਦਾਰੂ ਜਾਂ ਹੋਰ ਨਸ਼ਾ ਮੈਂ ਵੇਖ ਲਿਆ ਤੇ ਸਿੱਧੀ ਥਾਣੇ ਜਾਊਂਗੀ ਤੇ ਤੈਨੂੰ ਅੰਦਰ ਕਰਾਉਂਗੀ ਵੀ।
ਵੇਖ, ਤੇਰਾ ਹੋਇਆ ਵਿਆਹ ਮੇਰੇ ਨਾਲ, ਠੀਕ ਆ?
ਕਿਹੜਾ ਵਿਆਹ ਚੁੱਲ੍ਹੇ 'ਚ ਪਵੇ ਇਹੋ ਜਿਹਾ ਵਿਆਹ? ਉਹ ਕਿਹੜਾ ਵੇਲਾ ਘੜੀ ਜਿਹੜੀਆਂ ਮੈਂ ਤੇਰੀਆਂ ਗੱਲਾਂ 'ਚ ਆ ਗਈ ਹਾਂ। ਵੇ ਐਦੋਂ ਚੰਗਾ ਤੇ ਮੈਂ ਆਪਣੇ ਪੇਕਿਆਂ ਦੇ ਘਰ ਸੁਖੀ ਹਾਂ, ਚੰਗੀ ਰੋਟੀ ਤੇ ਖਾਂਦੀ ਹਾਂ, ਚੰਗਾ ਪਾਉਂਦੀ ਹਾਂ। ਇੱਥੇ ਤੇ ਤੁਸੀਂ ਕੱਢ ਕੇ ਜਲੂਸ ਮੇਰਾ ਰੱਖਤਾ ਮਾਂ ਪੁੱਤਾਂ ਨੇ।
ਮੇਰੀ ਸੁਣ।
ਜਿੰਨੀ ਤੇਰੀ ਮਾਂ ਤੇਜ਼ ਆ ਨਾ, ਮੈਂ ਨਹੀਂ ਉਹਨਾਂ ਦੁਨੀਆ ਤੇ ਕੋਈ ਹੋਣਾ ਨਹੀਂ ਆ। ਤੇ ਲੱਗਾ ਤੂੰ ਵੀ ਮਾਂ ਦੇ ਪਿੱਛੇ ਹੀ ਆ, ਤੇ ਰੋਟੀ ਨਹੀਂ ਮਿਲਣੀ ਮੁੜ ਕੇ ਦੇਣੀ ਆਖਰ ਬਾਕੀ ਮੈਂ ਹੀ ਆ।
ਦਵਿੰਦਰ, ਮੈਂ ਵੀ ਤੇਰੇ ਨਾਲ ਉਹ ਕੀਤਾ ਸੀ, ਪਿਆਰ ਕੀਤਾ ਤੇ ਤਾਂ ਤੂੰ ਇੱਥੇ ਲਿਆਇਆ।
ਅੱਗ ਲੱਗੇ ਇਹੋ ਜਿਹੇ ਪਿਆਰ ਨੂੰ, ਮੈਂ ਤਾਂ ਲੱਖ ਲਾਹਨਤਾਂ ਨਹੀਂ ਇਹੋ ਜਿਹੇ ਪਿਆਰ ਦੇ ਵੀ ਜਿਹੜਾ ਸਿਰ ਸਵਾਹ ਪਾ ਦੇਣੀ।
ਉੱਥੇ ਤੂੰ ਧੱਕੇ ਉੱਥੇ ਧੱਕੇ ਖਾਣੇ, ਫੇਰ ਮੈਂ ਤੈਨੂੰ ਸਾਂਭਿਆ।
ਆਹ ਗੱਲ ਦੁਬਾਰਾ ਕਹਿਤੀ ਆ, ਮੁੜ ਕੇ ਨਾ ਕਵੀਂ। ਕੀ ਗੱਲ ਆ, ਮੇਰੇ ਮਾਪੇ ਪੇਕੇ ਭੁੱਖੇ ਨੰਗੇ ਆ ਵੀ ਜਿਹੜਾ ਤੇਰੇ ਕੋਲ ਮੰਗਣ ਆਏ ਮੈਨੂੰ ਉਹਨਾਂ ਰੋਟੀ ਨਹੀਂ ਦੇਣੀ? ਵੀ ਉੱਥੇ ਤੇ ਮੈਂ ਰਾਜ ਕਰਨ ਡਈ ਹਾਂ ਰਾਜ, ਆਦੇ ਤੇਰੀਆਂ ਚਿਗੜੀਆਂ ਚੋਪੜੀਆਂ ਗੱਲਾਂ ਜਾਣ ਕੇ ਤੇ ਮੈਂ ਆਪਣਾ ਬੇੜਾ ਗਰਕ ਆਪ ਕਰ ਲਿਆ, ਆਪਣੇ ਪੈਰ ਤੇ ਆਪ ਕੁਹਾੜੀ ਮਾਰ ਲਈ ਆ।
ਵੇਖ, ਮੇਰੀ ਗੱਲ ਸੁਣ, ਹੈਦਾਂ ਨਹੀਂ ਕਰੀਦਾ।
ਠੀਕ ਆ, ਬਥੇਰਾ ਤਿੰਨ ਮਹੀਨੇ ਮੈਂ ਬਥੇਰੇ ਚੁੱਪ ਚੀ ਚੁੱਪ ਚਪੀਤੀ ਨੇ ਲੰਘਾ ਲਏ ਆ, ਪਰ ਹੁਣ ਹੁਣ ਨੀ। ਜਿੱਦਾਂ ਤੇਰੀ ਮਾਂ ਚੱਲੂ ਨਾ, ਉਹ ਤੋਂ ਚਾਰ ਰਤੀਆਂ ਵੱਧ ਗਾਂਹ ਹੋ ਕੇ ਚੱਲੂ ਤੇ ਲਾਗਾਂ ਗਵਾਂਢ ਤੇਰੇ ਨੂੰ ਪਤਾ ਜਾਊਗਾ ਵੀ ਨਹੁੰ ਆਈ ਸੀ। ਜਿਹੜਾ ਤੁਸੀਂ ਦਵਾਜੂ ਦਵਾਜੂ ਕਹਿੰਦੇ ਨਾ, ਇਹ ਵੀ ਆਪਣੇ ਆਂਦੇ ਹੁੰਦੇ ਆ ਬਦਨ ਤੋਂ ਦਾਗ ਮੈਂ ਲਾ ਕੇ ਹਟਣਾ ਵੀ ਦਵਾਜੂ ਕੀ ਹੁੰਦੀਆਂ ਵਾ, ਤੈਨੂੰ ਮੈਂ ਦੱਸੂ ਹੁਣ।
ਨਹੀਂ, ਕਿੱਦਾਂ ਬੋਲਣ ਡਈ ਤੂੰ? ਮੇਰੀ ਮਾਂ ਵਾ।
ਰਵੇ ਤੇਰੀ ਮਾਂ, ਹੁਣ ਨੀ ਮੈਂ ਡਰਦੀ। ਮਾਂ ਦੀ ਬਥੇਰਾ ਮੈਂ ਚਿਰ ਇੱਜ਼ਤ ਕਰ ਲਈ ਆ, ਜਿੰਨਾ ਚਿਰ ਆਈ ਨਾ ਇੱਜ਼ਤ ਮੈਂ ਕੀਤੀ, ਪਰ ਉਹਨੂੰ ਇੱਜ਼ਤ ਹਜਮ ਨਹੀਂ ਹੋਈ ਤੇ ਨਾ ਮੈਂ ਹੁਣ ਇੱਜ਼ਤ ਕਰਨੀ ਓ।
ਵੇਖ। ਉਹਦਾ ਤੂੰ ਕਹਿੰਦੀ ਮੇਰੀ ਮਾਂ ਦੀ ਇੱਜ਼ਤ ਨਹੀਂ ਕਰਨੀ, ਕਿੰਨੇ ਕਰਨੀ ਆ? ਹੈ ਤੈਨੂੰ ਕਿੰਨੇ ਰੱਖਣਾ ਸੀ? ਮੈਂ ਲਿਆ ਫਿਰ ਵੀ।
ਉਹ ਪਰੇ ਹੋ, ਮੇਰੀ ਗੱਲ ਸੁਣ ਲੈ, ਮੇਰੇ ਇਹੋ ਜਿਹੀ ਇੱਜ਼ਤ ਇੱਜ਼ਤ ਦੀ ਲੋੜ ਨਹੀਂ ਆ। ਹੁਣ ਮੈਂ ਤੈਨੂੰ ਦੱਸੂ ਵੀ ਇੱਜ਼ਤ ਕਿੱਦਾਂ ਕਰੀਦੀ। ਮੈਂ ਤੇਰੇ ਗਲੋਂ ਆ ਕੋਹੜ ਲਾਉਣਾ ਈ, ਜੋਬ ਨਾ ਤੇਰੇ ਗਲੋਂ ਕੋਹੜ ਲਾਉਣਾ ਈ ਤੇ ਤੇਰੇ ਅੰਦਰ ਦੇਣਾ ਈ। ਤੈਨੂੰ ਮੈਂ ਦੱਸਾਂ ਤੇ ਦੱਸੂਗੀ ਵੀ ਕਿੱਦਾਂ ਸਵਾਰਨਾ ਤੈਨੂੰ।
ਬੱਲੇ ਬੱਲੇ, ਬਹੁਤ ਗਰਮੀ ਅੱਜ।
ਬਹੁਤ ਗਰਮੀ, ਲੈ ਮੈਂ ਤੇਰੇ ਪੱਕੀ ਚੱਲਾਂ।
ਹਾਂ, ਚੱਲ ਪੱਖੀ ਤੇ ਤੂੰ ਚੱਲ ਆ। ਕਿੱਦਾਂ, ਪ੍ਰੀਤੀ ਆ ਗਈ ਆ?
ਹਾਂ, ਆ ਗਈ, ਅੰਦਰੇ ਵੜੀ ਆ, ਬਾਹਰ ਤੇ ਆਈ ਨਹੀਂ।
ਕੀ ਦੱਸਦੀ ਆ ਦਵਿੰਦਰ ਬਾਰੇ? ਆਈ ਨੀ ਦਵਿੰਦਰ ਨਾਲ?
ਦੱਸਿਆ ਮੈਨੂੰ ਕੁਛ ਨਹੀਂ, ਮੈਂ ਤੈਨੂੰ ਆਖਿਆ ਵੀ ਅੰਦਰੇ ਵੜੀ ਆ ਜੇ।
ਉਹ ਚੱਲ, ਉਹ ਵੀ ਧੁੱਪ ਚੋਂ ਆਈ ਆ। ਮੈਂ ਪੁੱਛਦਾ ਨਾਲੇ ਭੇਜਦਾ ਤੇਰੇ ਕੋਲ।
ਠੀਕ ਆ।
ਜਿੰਨਾ ਕੁ ਉੱਥੇ ਹੋਇਆ ਵਾ, ਜੇ ਮੈਂ ਇਹਨਾਂ ਨੂੰ ਦੱਸ ਦਿੱਤਾ ਤੇ ਇਹਨਾਂ ਦਾ ਜਿੰਨਾ ਗੁੱਸਾ ਵਾ, ਇਹਨੇ ਤੇ ਕਹਿਣਾ ਹੁਣੇ ਦਵਿੰਦਰ ਕੋਲ ਜਾਵਾਂ ਤੇ ਗੱਲ ਵੱਡੀ ਵੱਡੀ ਹੋ ਜਾਣੀ ਆ।
ਜੇ ਮੈਂ ਬੀਜੀ ਨੂੰ ਦੱਸਿਆ ਤੇ ਉਹਨਾਂ ਵੀ ਕਹਿਣਾ ਵਾ ਵੀ ਉਹਦੀ ਸੱਸ ਨੂੰ ਪੁੱਛਾਂ, ਮਾਸੀ ਨੂੰ ਫੋਨ ਲਾ ਕੇ ਵੱਧ ਘੱਟ ਬੋਲਣਗੇ। ਬਿਹਤਰ ਇਹੋ ਹੀ ਆ ਵੀ ਜੋ ਹੋ ਗਿਆ ਵਾ ਨਾ, ਇਹਨਾਂ ਮਾਂ ਪੁੱਤਾਂ ਕੋਲੋਂ ਪੜਦਾ ਹੀ ਰਹਿਣ ਦੇਵਾਂ। ਕਰ ਤੇ ਆਪਾਂ ਕੁਝ ਵੀ ਨਹੀਂ ਸਕਦੇ, ਪਰ ਇਹ ਆ ਵੀ ਗੱਲਾਂ ਮੂੰਹ ਚੋਂ ਨਿਕਲੀਆਂ ਮੁੜ ਕੇ ਪੈਂਦੀਆਂ ਨਹੀਂ। ਅੱਜ ਜਾਂ ਕੱਲ੍ਹ ਹੋ ਸਕਦਾ ਦਵਿੰਦਰ ਦੇ ਹਾਲਾਤ ਠੀਕ ਹੋ ਜਾਣ ਤੇ ਨਿੱਕੀਆਂ ਨਿੱਕੀਆਂ ਗੱਲਾਂ ਨਾ ਮੁੜ ਕੇ ਵੱਡੀਆਂ ਬਣ ਜਾਂਦੀਆਂ। ਚੁੱਪ ਰਹਿਣ ਵਿੱਚ ਹੀ ਵਧੀਆ ਵਾ, ਪਰ ਜੇ ਕੱਲ੍ਹ ਨੂੰ ਕੋਈ ਗੱਲ ਨਿਕਲ ਗਈ ਤੇ ਮੇਰੇ ਗੱਲ ਨਾ ਪੈਣ ਵੀ ਤੂੰ ਸਾਨੂੰ ਦੱਸਿਆ ਨਹੀਂ। ਸਮਝ ਨਹੀਂ ਆਉਂਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ। ਉੱਦਾਂ ਜਿਹੜੀ ਹਾਲਤ ਮੈਂ ਦਵਿੰਦਰ ਦੀ ਵੇਖ ਕੇ ਆਈ ਹਾਂ ਨਾ, ਉਹ ਮੈਂ ਹੀ ਆ ਵੇਖ ਕੇ ਆਈ। ਜੇ ਇਹ ਹੁੰਦੇ ਨਾ ਤੇ ਇਹਨਾਂ ਨੇ ਤੇ ਉੱਥੇ ਖਲਾਰੇ ਪਾ ਦੇਣੇ ਸੀ। ਜੋਬਨ ਇੰਨਾ ਬੇਰਹਿਮ ਕਿੱਦਾਂ ਹੋ ਸਕਦਾ? ਇੱਕ ਬੰਦਾ ਸਾਰਾ ਕੰਮ ਕਰਨ ਡਿਆ, ਹਰ ਗੱਲ ਮੰਨਣ ਡਿਆ, ਨਸ਼ੇ ਦੇ ਵਿੱਚ ਜਾਂ ਫਿਰ ਚੁੱਕਣਾ ਜਾਣ ਕੇ। ਪਰ ਜੋ ਵੀ ਹੈ ਨਾ, ਜੋ ਵੀ ਹੋਇਆ ਬਹੁਤ ਗਲਤ ਹੋਇਆ। ਮੂੰਹ ਨਾਲ ਜੋ ਮਰਜ਼ੀ ਕਹਿ ਲੈਂਦਾ, ਹੱਥ ਨਹੀਂ ਚੁੱਕਣਾ ਚਾਹੀਦਾ। ਵੇਖ ਕੇ ਅੱਗ ਤੇ ਮੈਨੂੰ ਵੀ ਬੜੀ ਲੱਗੀ ਆ, ਪਰ ਧੀ ਵਾਲੇ ਆ, ਜ਼ਿਆਦਾ ਉੱਥੇ ਖਲਾਰੇ ਪਾਉਂਦੇ ਚੰਗੇ ਨਹੀਂ ਲੱਗਦੇ, ਕਿਉਂਕਿ ਅਸੀਂ ਦਵਿੰਦਰ ਨੂੰ ਦੂਜੀ ਵਾਰੀ ਵਸਾਉਣ ਵਾਸਤੇ ਵਿਆਹਿਆ, ਉਜਾੜਨ ਵਾਸਤੇ ਨਹੀਂ।
ਕੀ ਗੱਲ ਆ, ਜਦੋਂ ਦੀ ਆਈ ਅੰਦਰ ਹੀ ਵੜੀ ਆ?
ਨਹੀਂ ਨਹੀਂ, ਗਰਮੀ ਬੜੀ ਲੱਗੀ ਨਾ ਤਾਂ ਕਰਕੇ।
ਤੇ ਕੀ ਕਰਕੇ ਆਈ ਆ? ਕੁੜੀ ਨੂੰ ਨਾਲ ਨਹੀਂ ਲੈ ਕੇ ਆਈ?
ਨਾਲ ਤੇ ਉਹਨੇ ਆਉਣਾ ਸੀ, ਝੋਨੇ ਝਾਨੇ ਲੱਗਣ ਡਏ ਸੀ। ਮੈਂ ਕਿਹਾ ਉਹਦੀ ਸੱਸ ਕਹੂਗੀ ਕੰਮ ਦੇ ਦਿਨ ਆਈ ਆ ਤੇ ਉਹਨੂੰ ਨਾਲ ਲੈ ਗਈ। ਆਉਂਗੀ ਕਹਿੰਦੀ ਬਾਅਦ ਚ।
ਮਾਤਾ ਸਵੇਰ ਦੀ ਸਬਜ਼ੀ ਬਣਾ ਕੇ ਬੈਠੀ ਉਹਦੀ ਪਸੰਦ ਦੀ, ਕਹਿੰਦੀ ਕੁੜੀ ਨੇ ਆਉਣਾ ਵਾ।
ਚਲੋ ਕੋਈ ਗੱਲ ਨਹੀਂ, ਮੈਂ ਕਹਿ ਕੇ ਆਈ ਪੱਕੀ ਕਰਕੇ, ਕਹਿੰਦੀ ਥੋੜੇ ਦਿਨਾਂ ਬਾਅਦ ਆ ਜਾਊਂਗੀ।
ਨਹੀਂ, ਉੱਦਾਂ ਠੀਕ ਠਾਕ ਆ ਘਰ?
ਠੀਕ ਨੂੰ ਤੇ ਠੀਕ ਹੀ ਆ, ਥੋੜਾ ਜਿਹਾ ਝਗੜਾ ਹੋਇਆ ਦੋਵਾਂ 'ਚ।
ਹੂੰ।
ਜੋ
ਥੋੜਾ ਨਹੀਂ, ਜ਼ਿਆਦਾ ਹੋਇਆ ਹੋਣਾ, ਜਿਹੜਾ ਤੁਸੀਂ ਮੇਰੇ ਤੋਂ ਹਰ ਚੀਜ਼ ਲੁਕਾਉਂਦੀਆਂ ਰਹਿੰਦੀਆਂ ਨਾ ਮਾਵਾਂ ਧੀਆਂ।
ਨਹੀਂ ਨਹੀਂ, ਜੋਬਨ ਨੇ ਕਿਤੇ ਪੀਤੀ ਪੂਤੀ ਹੋਣੀ, ਅੱਗੇ ਵੀ ਪੀ ਲੈਂਦਾ, ਇਹ ਮਨਾ ਕਰਦੀ ਹੋਣੀ ਆ।
ਨਾ ਉੱਥੋਂ ਮਾਸੀ ਰਿੰਗ ਕਰਕੇ ਦੱਸਦੀ ਆ, ਨਾ ਮਾਤਾ ਮੈਨੂੰ ਦੱਸਦੇ ਆ। ਮੇਰੇ ਤੋਂ ਤਾਂ ਹਰ ਗੱਲ ਤੁਸੀਂ ਛਪਾਉਂਦੇ ਰਹਿੰਦੇ ਜੇ।
ਨਹੀਂ ਨਹੀਂ, ਇਹੋ ਜਿਹੀ ਕਿਹੜੀ ਗੱਲ ਆ ਛੁਪਾਉਣ ਵਾਲੀ? ਨਾਲੇ ਮਾਸੀ ਨੇ ਕੀ ਦੱਸਣਾ ਵਾ?
ਨਹੀਂ, ਜੇ ਮਾੜੀ ਮੋਟੀ ਵੀ ਹੁੰਦੀ ਗੱਲ ਤੇ ਨਾਲ ਆਉਣਾ ਨਹੀਂ ਉਹਨੇ ਕੁੜੀ ਨੇ।
ਮੈਂ ਦੱਸਣ ਤੇ ਡਈ ਆ ਵੀ ਝੋਨੇ ਲੱਗਣ ਡਏ ਸੀ, ਮੈਂ ਤਾਂ ਉਹਨੂੰ ਜ਼ੋਰ ਨਹੀਂ ਲਾਇਆ। ਸੱਸ ਉਹਦੀ ਕਹੂਗੀ ਘਰ ਕੰਮ ਵਾ, ਆਈ ਤੇ ਨਾਲ ਲੈ ਗਈ। ਕੋਈ ਗੱਲ ਨਹੀਂ, ਕਹਿੰਦੀ ਸੀ ਆਉਂਗੀ ਮੈਂ ਥੋੜੇ ਦਿਨਾਂ ਬਾਅਦ, ਨਾਲੇ ਰਹੂੰਗੀ ਇੱਕ ਦੋ ਦਿਨ।
ਇਹਦਾ ਮਤਲਬ ਇਹਦਾ ਮਤਲਬ ਉਹ ਪੀਂਦਾ ਹੋਣਾ ਤੇ ਤਾਂ ਲੜਾਈ ਹੋਈ ਆ।
ਆਹੋ, ਪੀਣ ਪਾਣ ਤੋਂ ਹੀ। ਚਲੋ ਕੋਈ ਨਹੀਂ, ਕਹਿੰਦੀਆਂ ਹੁੰਦੀਆਂ ਕੁੜੀਆਂ ਆਪਣੇ ਘਰ ਵਾਲੇ ਨੂੰ।
ਵੇਖ ਲਾ, ਮੈਂ ਕਿੰਨਾ ਇਹ ਕੁੜੀ ਨੂੰ ਜ਼ੋਰ ਲਾਇਆ ਸੀ ਵੀ ਉਹ ਸ਼ਰਾਬੀ ਕੁਆਬੀ, ਉਹ ਸ਼ਰਾਬੀ ਕੁਆਬੀ, ਉਹ ਨਹੀਂ ਮੰਨੀ ਤਾਂ ਹੁਣ ਭੁਗਤਣਾ ਪੈਣਾ, ਹੁਣ ਕੀ ਕਰਨਾ ਪੈਣਾ। ਤੇ ਗੁੱਡੀ ਗੁੱਡੀ ਦਾ ਖੇਲ ਤੇ ਹੈ ਨਹੀਂ ਕਿ ਬਾਰ-ਬਾਰ ਕੋਈ ਇੱਧਰ ਆਇਆ ਕਰ ਦੋ ਤੇ ਉਹ ਕਰ ਦੋ।
ਚਲੋ ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਮਹਾਰਾਜ ਉਹਨੂੰ ਸੁੱਖ ਦੇਵੇ, ਹਰ ਇੱਕ ਖੁਸ਼ੀ ਦੇਵੇ।
ਚਲੋ ਉਹ ਤੇ ਆਪ ਉਹ ਤੇ ਹਰ ਮਾਂ ਪਿਓ ਚਾਹੁੰਦਾ, ਹਰ ਭਰਾ ਚਾਹੁੰਦਾ ਕਿ ਸਾਡੀ ਭੈਣ ਸੁਖੀ ਵਸੇ। ਗੱਲ ਪਰ ਇੱਕ ਜਿਹੜੀ ਆ ਨਾ ਵੀ ਬ- ਮਨਾ ਕਰਨ ਦੇ ਬਾਵਜੂਦ ਵੀ ਜੇ ਆਪਾਂ ਉਸ ਨਰਕ ਵਿੱਚ ਜਾਈਏ ਤਾਂ ਫਿਰ ਗਲਤ ਗੱਲ ਆ ਨਾ।
ਇਹ ਤਾਂ ਹੈ, ਮੈਂ ਤਾਂ ਬਥੇਰਾ ਜ਼ੋਰ ਲਾਇਆ ਸੀ, ਜਿਹੜਾ ਰਿਸ਼ਤਾ ਮੈਂ ਕਰਾਉਣੀ ਸੀ ਉਹ ਕਿਹੜਾ ਮਾੜਾ ਸੀ।
ਗੁਰਬਾਣੀ ਵਿੱਚ ਨਾ ਇੱਕ ਦੋਹਾ ਵਾ ਕਬੀਰ ਦਾ, ਕਬੀਰ ਅਹ, ਕਾਹੇ ਕੀ ਕੁਸ਼ਲਾਤ, ਹਾਂ ਇਦਾਂ ਕਰਕੇ ਆ, ਮਨ ਜਾਣਤ ਸਭ ਔਗਣ ਕਰੇ, ਕਾਹੇ ਕੀ ਕੁਸ਼ਲਾਤ ਹਾਥ ਦੀਪ ਲੈ ਕੂਏ ਪਰੇ। ਮਤਲਬ ਹੱਥ ਵਿੱਚ ਦੀਵਾ ਲੈ ਕੇ ਵੀ ਆਪਾਂ ਖੂਹ 'ਚ ਡਿੱਗਣਾ ਤੇ ਫਿਰ ਗਲਤ ਗੱਲ ਨਾ, ਸਾਰਾ ਕੁਝ ਜਾਣਦੇ ਆ ਵੀ ਅੱਗੇ ਖੂਹ ਆ, ਹਨਾ। ਚਲੋ ਮਰਜ਼ੀ ਉਹਦੀ। ਤੇ ਮਾਤਾ ਬਾਹਰ ਬੁਲਾਉਣ ਦੀ, ਉਹਨੂੰ ਵੀ ਦੱਸ ਦੇ ਕੋ ਕਹਿੰਦੀ ਜਦੋਂ ਦੀ ਆਈ ਅੰਦਰ ਵੜੀ ਆ।
ਹਾਂ ਹਾਂ ਆਉਣੀ। ਇਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਇਹਨਾਂ ਤੋਂ ਉਹਦੇ ਪਿੰਡ ਜਾ ਕੇ ਸਾਹ ਲੈਣਾ। ਜੋਬਨ ਨੂੰ ਥੋੜ੍ਹੀ ਬਹੁਤੀ ਅਕਲ ਕਰਨੀ ਚਾਹੀਦੀ ਆ। ਸਾਰਾ ਕੁਝ ਤੇ ਪਹਿਲਾਂ ਪਤਾ ਸੀ। ਹੁਣ ਮੈਂ ਇਹਨੂੰ ਕਿੱਦਾਂ ਦੱਸਾਂ ਵੀ ਦਵਿੰਦਰ ਨੂੰ ਦਵਾਜੂ ਦੇ ਮਿਹਣੇ ਵੱਜਦੇ ਆ ਤੇ ਜਿੰਨਾ ਪਿਆਰ ਇਹ ਆਪਣੀ ਭੈਣ ਨਾਲ ਕਰਦੇ ਆ, ਇਹਨੇ ਤਾਂ ਕਹਿਣਾ ਜੋਬਨ ਦਾ ਗਲਾ ਹੀ ਘੁੱਟਦਾ।